ਕੁੜੀ ਆ ਕੇ ਸਾਨੂੰ ਇਹ ਕਹਿੰਦੀ ਵੀ ਮੈਨੂੰ ਪਤਾ ਸੀ ਵੀ ਗੁਰਬਾਣੀ ਦੀਆਂ ਪੋਥੀਆਂ ਘਰ 'ਚ ਹੈਗੀਆਂ, ਮੇਰਾ ਬਾਪ ਪੜ੍ਹਦਾ ਸੀ, ਉਹਦਾ ਮਰ ਕੇ ਮਰਨ ਤੋਂ ਬਾਅਦ ਕੋਈ ਪੜ੍ਹਦਾ ਨਹੀਂ ਸੀਗਾ, ਤੇ ਮੈਂ ਆਖੇ ਗੁਰਬਾਣੀ ਦੀਆਂ ਪੋਥੀਆਂ ਰੱਖੀਆਂ ਸੀ ਜੰਦੇ ਦੇ ਮਾਰ ਕੇ, ਜੋ ਜੰਦਰੇ 'ਚ ਵੱਜੀਆਂ ਹੁੰਦੀਆਂ ਤੇ ਇਸ ਥੱਲੇ ਜ਼ਮੀਨ ਤੇ ਕਿਵੇਂ ਮਿਲ ਗਈਆਂ? ਕੱਲਾ ਕੱਲਾ ਅੰਗ ਕਿਤਨਾ ਖਿਲਰ ਗਿਆ ਇਹਦਾ।
ਇੰਨਾ ਇੰਨਾ
ਫੇਰ ਕਹਿੰਦੀ ਆਖੇ ਉਹ ਪਾਗਲ ਆ, ਉਹਨੇ ਕਰਤੇ ਹੋਣਗੇ, ਪਾੜਤੇ ਹੋਣਗੇ। ਦੱਸੋ, ਤੂੰ ਖਲੋ ਉਹਦੇ ਸਾਹਮਣੇ ਪਾਗਲ ਦੇ ਨੂੰ ਕਹਿ ਵੀ ਮੈਨੂੰ ਮਾਰ ਦੇ।
ਆ ਬੱਚੀ।
ਫਿਰ ਅੱਗੇ ਪਤਾ ਇਹ ਬੱਚੀ ਨੂੰ ਪਤਾ ਹੀ ਕੱਖ ਨਹੀਂ।
ਫੇਰ ਭੇਜ ਤੁਹਾਨੂੰ।
ਤਰਨਤਾਰਨ ਸਾਹਿਬ ਆਏ ਆ, ਇੱਥੇ ਗੁਰੂ ਤੇਗ ਬਹਾਦਰ ਨਗਰ ਆ ਤੇ ਵੀਰ ਆ ਜਗਜੀਤ ਸਿੰਘ ਮਰਹਾਣਾ, ਇਹ ਸੰਸਥਾ ਚਲਾਉਂਦਾ ਜਿਹਦੇ ਵਿੱਚ ਲੋੜਵੰਦ ਜੇ ਕੋਈ ਮੈਂਟਲੀ ਅਪਸੈਟ ਜਾਂ ਮਾਨਸਿਕ ਬਿਮਾਰ ਭੈਣ ਭਰਾ ਬੱਚੇ ਉਹਨਾਂ ਨੂੰ ਸਾਂਭਦਾ।
ਜਿਹੜੀ ਫੋਟੋ ਆਈ ਸੀ ਸਰ, ਰੋਈ ਰੋਈ ਨਾ ਹੋਣਾ ਤੇ ਜਿੱਥੇ ਤੇ ਪੁੱਲ ਨਹੀਂ ਹੈਗਾ ਬਣਿਆ ਦਾ, ਟ੍ਰੇਨ ਦਾ ਪੁਲ ਬਣਿਆ ਦਾ, ਇਹ
ਇਹਨੂੰ ਅੱਜ ਕੋਈ ਇੱਥੇ ਪਤਾ ਲੱਗਾ ਸੀ ਕਿ ਘਰ ਦੇ ਵਿੱਚ ਤਰਨਤਾਰਨ ਦੇ ਵਿੱਚ ਗੁਰੂ ਤੇਗ ਬਹਾਦਰ ਨਗਰ 'ਚ ਦੋ ਸਾਲ ਤੋਂ ਇੱਕ ਬੱਚੀ ਮਾਨਸਿਕ ਬਿਮਾਰ ਹੈ, ਉਹਨੂੰ ਘਰ 'ਚ ਬੰਦ ਕੀਤਾ ਹੋਇਆ, ਮਤਲਬ ਉਹ ਬੰਦ ਜਿੰਦਾ ਹੀ ਰਹਿੰਦਾ ਉਹਦੇ ਵਿੱਚ, ਲਾਗੇ ਗੁਆਂਢ ਵਾਲੇ ਰੋਟੀ ਪਾਣੀ ਦਿੰਦੇ। ਇਹ ਅੱਜ ਇੱਥੇ ਆਏ ਨੇ, ਜਦੋਂ ਇਹਨਾਂ ਨੇ ਘਰ ਜਾ ਕੇ ਖੋਲ੍ਹਿਆ ਖੋਲ੍ਹਿਆ ਤੇ ਘਰ ਖੋਲ੍ਹਣ ਤੋਂ ਬਾਅਦ ਜਦੋਂ ਅੰਦਰ ਵੜੇ ਤੇ ਦੋਵਾਂ ਕਮਰਿਆਂ ਦੇ ਵਿੱਚ ਗੁਰਬਾਣੀ ਦੀਆਂ ਇਹ ਪੋਥੀਆਂ, ਕੱਲਾ ਕੱਲਾ ਗੁਟਕਾ ਸਾਹਿਬ ਜ਼ਮੀਨਾਂ ਜ਼ਮੀਨ ਦੇ ਉੱਤੇ ਕੱਲਾ ਕੱਲਾ ਅੰਗ ਜਿਹੜਾ ਸੀਗਾ ਇਹ ਹੁਣ ਇਕੱਠਾ ਕੀਤਾ, ਕੱਲਾ ਕੱਲਾ ਅੰਗ ਜਿਹੜਾ ਸੀ ਮਹਾਰਾਜ ਦਾ ਨਿਤਨੇਮ ਦੀਆਂ ਪੋਥੀਆਂ ਦਾ ਉਹ ਖਿਲਰਿਆ ਹੋਇਆ ਸੀ। ਇਹਨੇ ਵੀਰ ਨੇ ਸਾਨੂੰ ਫੋਨ ਕੀਤਾ, ਸਾਨੂੰ ਅੱਧਾ ਘੰਟਾ ਲੱਗਾ ਤਰਨਤਾਰਨ ਪਹੁੰਚਣ, ਪਹੁੰਚੇ ਆ, ਆ ਕੇ ਹਾਲਾਤ ਦੇਖੇ ਨੇ। ਇਹ ਸਾਡੇ ਹਾਲਾਤ ਨੇ। ਸਿੱਖ ਪਰਿਵਾਰ ਆ, ਸਿੱਖ ਪਰਿਵਾਰ ਆ। ਉਹ ਬੱਚੀ ਦਾ ਮਾਂ ਪਿਓ ਜਿਹੜਾ ਉਹ ਮਰ ਗਿਆ, ਇਹ ਭੈਣ ਜਿਹੜੀ ਆ ਇਹ ਵਿਆਹੀ ਹੋਈ ਆ, ਉਹਦਾ ਘਰ ਵਾਲਾ, ਇਹ ਪ੍ਰਾਪਰਟੀ ਜਿਹੜੀ ਆ ਇਹਨਾਂ ਦੀ ਕਸਟਡੀ 'ਚ, ਤੇ ਪ੍ਰਾਪਰਟੀ ਨੂੰ ਕਬਜ਼ਾ ਕਬਜ਼ਾ ਕਰਨ ਵਾਸਤੇ ਮੈਂ ਤੇ ਕਹੂੰਗਾ ਵੀ ਉੱਥੇ ਘਰ 'ਚ ਕੁੜੀ ਨੂੰ ਜਿੰਦਾ ਮਾਰ ਕੇ ਰੱਖਿਆ। ਮੈਂ ਕਹਿੰਦਾ ਉਹ ਵਿਸ਼ਾ ਵੱਖਰਾ, ਉਹਨਾਂ ਦਾ ਪਰਿਵਾਰਕ ਮਸਲਾ, ਭਾਵੇਂ ਸਾਡੇ ਜਿੰਦੇ ਮਾਰਨ ਜੋ ਮਰਜ਼ੀ ਮਾਰਨ। ਕੁੜੀ ਆ ਕੇ ਸਾਨੂੰ ਇਹ ਕਹਿੰਦੀ ਵੀ ਮੈਨੂੰ ਪਤਾ ਸੀ ਵੀ ਗੁਰਬਾਣੀ ਦੀਆਂ ਪੋਥੀਆਂ ਘਰ 'ਚ ਹੈਗੀਆਂ, ਮੇਰਾ ਬਾਪ ਪੜ੍ਹਦਾ ਸੀ, ਉਹਦਾ ਮਰ ਕੇ ਮਰਨ ਤੋਂ ਬਾਅਦ ਕੋਈ ਪੜ੍ਹਦਾ ਨਹੀਂ ਸੀਗਾ, ਤੇ ਮੈਂ ਆਖੇ ਗੁਰਬਾਣੀ ਦੀਆਂ ਪੋਥੀਆਂ ਰੱਖੀਆਂ ਸੀ ਜੰਦੇ ਦੇ ਮਾਰ ਕੇ, ਜੋ ਜੰਦਰੇ 'ਚ ਵੱਜੀਆਂ ਹੁੰਦੀਆਂ ਤੇ ਇਸ ਥੱਲੇ ਜ਼ਮੀਨ ਤੇ ਕਿਵੇਂ ਮਿਲ ਗਈਆਂ? ਕੱਲਾ ਕੱਲਾ ਅੰਗ ਕਿਤਨਾ ਖਿਲਰ ਗਿਆ ਇਹਦਾ।
ਇੰਨਾ ਇੰਨਾ
ਫੇਰ ਕਹਿੰਦੀ ਆਖੇ ਉਹ ਪਾਗਲ ਆ, ਉਹਨੇ ਕਰਤੇ ਹੋਣਗੇ, ਪਾੜਤੇ ਹੋਣਗੇ। ਦੱਸੋ, ਤੂੰ ਖਲੋ ਉਹਦੇ ਸਾਹਮਣੇ ਪਾਗਲ ਦੇ ਨੂੰ ਕਹਿ ਵੀ ਮੈਨੂੰ ਮਾਰ ਦੇ।
ਆ ਬੱਚੀ।
ਫਿਰ ਅੱਗੇ ਪਤਾ ਇਹ ਬੱਚੀ ਨੂੰ ਪਤਾ ਹੀ ਕੱਖ ਨਹੀਂ। ਤੇ ਛੋਟੇ ਕਹਿੰਦੇ ਗਵਾਂਢ ਦੱਸਦੇ ਬਚਪਨ ਤੋਂ ਇਦਾਂ ਦੀ ਹੈ। ਇਹਨੂੰ ਜਿੱਦਾਂ ਮਾਰ ਕੇ ਰੱਖਿਆ ਰੱਖਿਆ ਤੇ ਗੁਰਬਾਣੀ ਦੀਆਂ ਪੋਥੀਆਂ ਇਹਨੂੰ ਪਤਾ ਨਹੀਂ ਚਾਹੀਦਾ ਕੀ ਹੈ ਕੀ ਨਹੀਂ ਹੈ। ਇਹਨੇ ਫੜ ਕੇ ਪੋਥੀ ਜਿਹੜੀ ਆ ਕੱਲੀ ਕੱਲੀ ਸੁੱਟੀ ਸੜਕ ਖਿਲਾਰੀ ਉੱਥੇ, ਤੇ ਗਾੜੀਆਂ ਕਹਿੰਦੀ ਕਿ ਉਹਨੇ ਖਿਲਾਰਤੀਆਂ ਕਿ ਸਾਨੂੰ ਕੀ ਲੱਗੇ ਅਸੀਂ ਕਰ ਸਕਦੇ ਕਹਿੰਦੀ। ਆਹ ਬੀਬੀ ਖਾ ਦਰਸ਼ਨ ਕਰਾਇਆ ਤੇ ਆਹ ਦਰਸ਼ਨ ਕਰਾਇਆ ਬੀਬੀ ਦੇ। ਹੰਕਾਰ ਹੈ ਲੋਕਾਂ ਦਾ ਇੰਨਾ ਕਿ ਜ਼ਿਆਦਾ ਹੰਕਾਰ ਆ। ਇਹ ਗਾੜੀਆਂ ਆਂਦੀ ਵੀ ਤੁਸੀਂ ਕੌਣ ਹੁੰਦੇ ਹੋ, ਤੁਹਾਨੂੰ ਕੀ ਲੱਗੇ ਕਹਿੰਦੀ।
ਹਾਂ ਜੀ,
ਤੇ ਅਸੀਂ ਇਹ ਹੁੰਦੇ ਵੀ ਅਸੀਂ ਇਹ ਕੁੱਕਰ ਆ ਤੇ ਕੁੱਤੇ ਆ ਇਹਦੇ, ਅਸੀਂ ਤਾਂ ਭੌਂਕਣਾ ਭੌਂਕਣਾ, ਤੁਹਾਨੂੰ ਫਰਕ ਲੋਕਾਂ ਨੂੰ ਪਵੇ ਨਾ ਪਵੇ।
ਜਿਹੜਾ ਹਨੂੰਮਾਨ ਮੰਦਿਰ ਆ ਰੋਈ ਰੋਈ
ਬੇਅਦਬੀ ਦੀ ਬੇਅਦਬੀ ਕਰਦੇ ਆ, ਸਰਸੀ ਵਾਲੇ ਨੇ ਬੇਅਦਬੀ ਕਰਤੀ, ਨਿਰੰਕਾਰੀਆਂ ਨੇ ਕਰਤੀ, ਉਹਨਾਂ ਨੇ ਕਰਤੀ, ਤੁਸੀਂ ਜਿਹੜੀ ਆਪ ਬੇਅਦਬੀ ਕਰ ਰਹੇ ਹੋ ਸਿੱਖੋ।
ਜਿੱਥੇ ਆਉਂਦਾ ਨਾ ਜਿੱਥੇ ਰੇਲਵੇ ਪੁਲ ਨਹੀਂ ਆਉਂਦਾ ਨਾ,
ਜੇ ਨਹੀਂ ਤੁਸੀਂ ਬਾਣੀ ਪੜ੍ਹਨ ਜੋਗੇ, ਤੁਹਾਡੀ ਜ਼ਬਾਨ ਤੁਹਾਡੀ ਵੱਢੀ ਗਈ ਆ, ਟੁੱਟ ਗਏ ਹੱਥ ਨਹੀਂ ਸਾਂਭਣ ਜੋਗੇ, ਤੇ ਗੁਰੂ ਘਰ ਛੱਡੋ ਕਿਤੇ। ਇਹ ਪਹਿਲਾ ਕੇਸ ਥੋੜੀ ਹੈ ਕਿਤੇ, ਕਿੰਨਾ ਕੇਸ ਤੁਹਾਨੂੰ ਦਿਖਾ ਦੀ ਤੁਹਾਨੂੰ ਘਰਾਂ 'ਚ ਗੁਰਬਾਣੀਆਂ ਪੋਥੀਆਂ, ਗੁਰੂ ਸਾਹਿਬ ਦੇ ਪ੍ਰਕਾਸ਼, ਅੰਮ੍ਰਿਤਸਰ ਸਾਹਿਬ ਇੱਕ ਦੁਕਾਨ, ਚੰਗਾ ਭਲਾ ਉਹ ਸਿੱਖ ਪਰਿਵਾਰ ਪਤਾ।
ਤੁਰਿਆ ਤੁਰਿਆ।
ਉਹਨੇ ਦੁਕਾਨ 'ਚ ਮਹਾਰਾਜ ਪ੍ਰਕਾਸ਼ ਕੀਤਾ ਤੇ ਦੋ ਸਾਲ ਹੋ ਗਏ ਜਿੰਦਰਾ ਮਾਰਿਆ ਮਹਾਰਾਜ ਨੂੰ। ਕਿੰਨੇ ਕੁ ਦੱਸੀਏ ਤੁਹਾਨੂੰ, ਕਿੰਨੇ ਕੁ ਕਿ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਬਾਥਰੂਮਾਂ ਦੇ ਨਾਲ ਸਟੋਰਾਂ 'ਚ ਕੀਤੇ ਹੋਏ ਲੋਕਾਂ ਨੇ।
ਜਿਹੜੀਆਂ ਨੌਕਰੀਆਂ ਦੇਣ ਵਾਲਾ ਉਹ ਤੇ
ਜਿਹਨੇ ਸਰਕਾਰੀ ਨੌਕਰੀ ਦਿੱਤੀ ਆ, ਜਿਹਨੇ ਸਭ ਕੁਝ ਦਿੱਤਾ, ਉਹਦਾ ਆਹ ਹਾਲ ਆ। ਤੇ ਕੋਠੀਆਂ ਸਾਂਭਣ ਵਾਸਤੇ, ਕਬਜ਼ੇ ਕਰਨ ਵਾਸਤੇ ਸਭ ਕੁਝ ਪਤਾ ਇਹਨਾਂ ਨੂੰ।
ਉੱਪਰੋਂ ਉੱਪਰੋਂ ਸਿੰਘ ਜੀ, ਜਦੋਂ ਉਹਨਾਂ ਨੂੰ ਫੋਨ ਕੀਤਾ ਤੇ ਉਲਟਾ ਕਹਿੰਦੇ ਕਿ ਤੂੰ ਕੌਣ ਹੁੰਦਾ ਸਾਡੇ ਘਰ ਦੇ ਵਿੱਚ ਐਂਟਰੀ ਕਰਨ ਵਾਲਾ? ਇਹ ਜਿਹੜੀ ਬੇਅਦਬੀ ਆ, ਜਿਹੜਾ ਗੁਟਕਾ ਸਾਹਿਬ ਆ, ਇਹ ਤੂੰ ਹੀ ਪਾੜੇ ਆ।
ਹਾਂ ਹਾਂ, ਕੋਈ ਨਹੀਂ, ਅਸੀਂ ਪਾਹੀ ਪਾੜੇ ਨੇ ਕਮਲੇ ਆ ਨਾ ਪਾੜ ਤੇ ਤਾਂ ਮੁੜ ਕੇ ਬੁਲਾ ਲਿਆ, ਸਾਰਾ ਕੁਝ ਤਾਮਝਾਮ ਕਰ ਲਿਆ ਇੱਥੇ। ਇਹ ਬੀਬੀ ਆ ਤਾਂ ਬਚੀ ਆ, ਮੈਂ ਤੁਹਾਨੂੰ ਗੱਲ ਦੱਸਾਂ, ਬੰਦਾ ਹੁੰਦਾ ਤਾਂ ਮੈਂ ਖਿਲਾਰਦਾ ਇਧਰ ਨਹੀਂ ਨਾ ਪਹਿਲਾਂ ਇਹਨੂੰ।
ਭਾਵੇਂ ਅਸੀਂ ਜਾਂਦੇ ਅੰਦਰ, ਅਸੀਂ ਇੱਕ ਵਾਰੀ ਕਰ ਦੇਣਾ ਹੀ ਫਿਰ ਇਹਨਾਂ ਦਾ।
ਇਹਨੂੰ ਕਿ ਵੀ ਆਹ ਹੁਣ ਆਉਂਦਾ ਕਿਉਂ ਨਹੀਂ ਆ? ਪਤਾ ਸੀ ਇਹਨਾਂ ਨੂੰ ਗੁਰਬਾਣੀ ਦੀਆਂ ਪੋਥੀਆਂ ਘਰ 'ਚ ਪਈਆਂ, ਸਾਂਭੀਆਂ ਕਿਉਂ ਨਹੀਂ ਇਹਨਾਂ ਨੂੰ, ਸਭ ਤੋਂ ਵੱਡੀ ਗੱਲ ਤੇ ਇਹ ਆ।